ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਪਰ ਹੈ। ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਤੇ NSA ਇੱਕ ਸਾਲ ਦੇ ਲਈ ਹੋਰ ਵਧਾ ਦਿੱਤਾ ਗਿਆ ਹੈ। ਬਿਲਕੁਲ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਸਾਥੀਆਂ ਤੇ ਇੱਕ ਸਾਲ ਦੇ ਲਈ NSA ਹੋਰ ਵਧਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਦੋਂ ਪਹਿਲਾਂ ਇੱਕ ਸਾਲ ਪਹਿਲਾਂ ਜਿਹੜਾ NSA ਲਾ ਦਿੱਤਾ ਗਿਆ ਸੀ, ਅੰਮ੍ਰਿਤਪਾਲ ਤੇ ਉਸ ਦੇ ਸਾਥੀ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਬੰਦ ਹੈ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤੇ ਇੱਕ ਸਾਲ ਦੇ ਲਈ ਹੁਣ ਫੇਰ ਜਿਹੜਾ ਹੈਗਾ ਸਰਕਾਰ ਦੇ ਵੱਲੋਂ ਉਹਨਾਂ ਦੇ ਉੱਪਰ NSA ਲਗਾ ਦਿੱਤਾ ਗਿਆ ਏ। ਹੁਣ ਕਹਿ ਸਕਦੇ ਹਾਂ ਕਿ ਹਜੇ ਇੱਕ ਸਾਲ ਹੋਰ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਇਹ ਖਬਰ ਉਸ ਟਾਈਮ ਆਈ ਹੈ ਜਦੋਂ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਬਣ ਚੁੱਕੇ ਹੈ, ਐਮਪੀ ਦੀ ਇਲੈਕਸ਼ਨ ਉਹਨਾਂ ਨੇ ਜਿੱਤ ਲਈ ਹੈ। ਦੂਜੇ ਪਾਸੇ ਦਿੱਲੀ ਦੇ ਵਿੱਚ ਸੰਸਦ 'ਚ ਮਾਨਸੂਨ ਸੈਸ਼ਨ ਜਿਹੜਾ ਹੈਗਾ ਉਹ ਬਿਲਕੁਲ ਸਿਰ ਤੇ ਆ ਚੁੱਕਿਆ ਏ। ਅੰਮ੍ਰਿਤਪਾਲ ਹੁਣ ਬਾਹਰ ਆ ਕੇ ਆਪਣੀ ਸਹੁੰ ਚੱਕਣਗੇ ਜਾਂ ਨਹੀਂ, ਇਹ ਤਾਂ ਖਬਰ ਹਜੇ ਪਿੱਛੇ ਰਹਿ ਗਈ ਹੈ, ਪਰ ਬੇਹੱਦ ਵੱਡੀ ਖਬਰ ਇਸ ਟਾਈਮ ਜਿਹੜੀ ਤੁਹਾਡੀ ਸਕਰੀਨ ਤੇ ਹੈ ਕਿ ਅੰਮ੍ਰਿਤਪਾਲ ਦੇ ਸਾਥੀਆਂ ਤੇ ਇੱਕ ਸਾਲ ਦੇ ਲਈ NSA ਸਰਕਾਰ ਨੇ ਹੋਰ ਲਗਾ ਦਿੱਤਾ ਏ, NSA ਦੇ ਵਿੱਚ ਵਾਧਾ ਕਰ ਦਿੱਤਾ ਏ ਔਰ ਇਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ, ਪੱਪਲਪ੍ਰੀਤ ਤੇ ਕਲਸੀ ਦਾ ਨਾਮ ਜਿਹੜਾ ਹੈਗਾ ਉਹ ਸ਼ਾਮਲ ਹੈ, ਜਿਸ ਦੇ ਉੱਪਰ NSA ਇੱਕ ਸਾਲ ਦੇ ਲਈ ਵਧਾਇਆ ਗਿਆ ਏ। ਬਿਲਕੁਲ ਪੂਰੇ ਪੰਜਾਬ ਦੇ ਵਿੱਚ ਜਾਂ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਇਸ ਟਾਈਮ ਪੰਜਾਬੀ ਬੈਠੇ ਸੀ, ਸਾਰਿਆਂ ਦੀਆਂ ਨਿਗਾਹਾਂ ਇਸ ਖਬਰ ਦੇ ਉੱਤੇ ਸੀ ਕਿ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਂਦੇ ਆ ਹੁਣ ਤੇ ਆਪਣੀ ਸਹੁੰ ਜਿਹੜੀ ਆ ਉਹ ਕਦੋਂ ਚੁੱਕਣਗੇ। ਪਰ ਇਹ ਖਬਰ ਤੋਂ ਉੱਤੇ ਬੇਹੱਦ ਵੱਡੀ ਖਬਰ ਇਸ ਟਾਈਮ ਸਾਹਮਣੇ ਆ ਚੁੱਕੀ ਹੈ। ਕਈ ਲੋਕ ਇਹ ਬਿਲਕੁਲ ਜਿਹੜੇ ਮਾਹਰ ਸੀ ਉਹ ਇਹ ਗੱਲਾਂ ਦਾ ਪ੍ਰਗਟਾਵਾ ਕਰਨ ਲੱਗ ਪਏ ਸੀ। ਲੋਕਾਂ ਨੂੰ ਲੱਗ ਰਿਹਾ ਸੀਗਾ ਕਿ ਸਰਕਾਰ NSA ਹੁਣ ਇਹਨਾਂ ਤੋਂ ਬੰਦ ਕਰ ਦੂਗੀ, ਵਾਪਸ ਲੈ ਲੂਗੀ ਤੇ ਜੇਲ੍ਹ ਤੋਂ ਬਾਹਰ ਆ ਜਾਣਗੇ, ਪਰ ਸਰਕਾਰ ਦਾ ਜਿਹੜਾ ਰਵੱਈਆ ਇੱਥੇ ਬਿਲਕੁਲ ਸਖਤ ਹੁੰਦਾ ਦਿਖਾਈ ਦੇ ਰਿਹਾ ਏ। ਸਰਕਾਰ ਬਿਲਕੁਲ ਵੀ ਹਜੇ ਨਰਮ ਪੈਣ ਦੇ ਮੂਡ 'ਚ ਬਿਲਕੁਲ ਨਹੀਂ ਹੈ, ਕਿਉਂਕਿ ਉਹਨਾਂ ਨੇ ਇੱਕ ਸਾਲ ਦੇ ਲਈ ਇਹ NSA ਜਿਹੜਾ ਵਧਾ ਦਿੱਤਾ ਗਿਆ ਹੈ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀ। ਔਰ ਇਹਦੇ ਵਿੱਚ ਇੱਕ ਚੀਜ਼ ਤੁਹਾਨੂੰ ਹੋਰ ਇੱਥੇ ਅਸੀਂ ਕਲੀਅਰ ਕਰ ਦਈਏ ਕਿ ਇਹ ਜਿਹੜਾ NSA ਹੈ ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਪਰ ਇੱਕ ਸਾਲ ਦੇ ਲਈ ਹੋਰ ਵਧਾਇਆ ਗਿਆ ਹੈ। ਅੰਮ੍ਰਿਤਪਾਲ ਸਿੰਘ ਨੂੰ ਇਸ ਤੋਂ ਫਿਲਹਾਲ ਬਾਹਰ ਰੱਖਿਆ ਗਿਆ ਹੈ। ਇਹੋ ਜਿਹੀ ਕੋਈ ਖਬਰ ਨਹੀਂ ਹੈ ਕਿ ਅੰਮ੍ਰਿਤਪਾਲ ਤੇ ਇੱਕ ਸਾਲ ਦੇ ਲਈ ਜਿਹੜਾ NSA ਹੋਰ ਲਾਇਆ ਗਿਆ ਹੈ ਜਾਂ ਲਾਊਗੀ ਸਰਕਾਰ ਜਾਂ ਨਹੀਂ ਲਾਊਗੀ, ਇਹਦੇ ਤੇ ਹਜੇ ਸਸਪੈਂਸ ਜਿਹੜਾ ਉਹ ਬਣਿਆ ਹੋਇਆ। ਪਰ ਉਹਨਾਂ ਦੇ ਸਾਥੀ ਜਿਹੜੇ ਨਾਲ ਬੰਦ ਹੈ ਉਹਨਾਂ ਤੇ ਜ਼ਰੂਰ ਇੱਕ ਸਾਲ ਦਾ ਵਾਧਾ ਜਿਹੜਾ NSA ਜਿਹੜਾ NSA ਦਾ ਜਿਹੜਾ ਕਾਨੂੰਨ ਹੈ ਉਸ ਦਾ ਕਰ ਦਿੱਤਾ ਗਿਆ ਹੈ। ਔਰ ਸਖਤ ਕਾਨੂੰਨ ਹੈ, ਇਹਦੇ ਵਿੱਚ ਨਾ ਦਲੀਲ ਨਾ ਕੋਈ ਅਪੀਲ, ਕਿਉਂਕਿ ਇੱਕ ਸਾਲ ਹੋ ਗਿਆ ਜੇਲ੍ਹ ਦੇ ਵਿੱਚ ਬੰਦ ਆ, ਹੁਣ ਇੱਕ ਸਾਲ ਹਜੇ ਹੋਰ ਅੱਗੇ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਰਹਿਣਾ ਪਊਗਾ। ਵੱਡੀ ਖਬਰ ਇਹਦੇ ਵਿੱਚ ਇਹ ਵੀ ਹੈ ਕਿ ਜੇਕਰ ਸਾਥੀਆਂ ਦੇ ਉੱਤੇ, ਅੰਮ੍ਰਿਤਪਾਲ ਦੇ ਸਾਥੀਆਂ ਤੇ ਸਰਕਾਰ NSA ਇੱਕ ਸਾਲ ਦੇ ਲਈ ਹੋਰ ਵਧਾ ਸਕਦੀ ਹੈ, ਤਾਂ ਫਿਰ ਅੰਮ੍ਰਿਤਪਾਲ ਦੇ ਉੱਪਰ ਫਿਲਹਾਲ ਕਿਉਂ ਨਹੀਂ ਹਜੇ ਕੋਈ ਫੈਸਲਾ ਸਰਕਾਰ ਨੇ ਲਿਆ, ਜਾਂ ਫਿਰ ਹਜੇ ਅੰਮ੍ਰਿਤਪਾਲ ਤੋਂ ਇਹ NSA ਵਾਪਸ ਲਿਆ ਜਾ ਸਕਦਾ ਹੈ, ਕਿਉਂਕਿ ਐਮਪੀਓ ਬਣ ਚੁੱਕੇ ਹੈ। ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਹੁਣ ਉਸ ਇਹ ਲੋਕਾਂ ਦਾ ਨੁਮਾਇੰਦਾ ਹੈ ਔਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਹੈ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਦਿੱਲੀ ਸੈਸ਼ਨ ਦੇ ਵਿੱਚ ਚੱਕਣੀਆਂ ਚਾਹੀਦੀਆਂ, ਪਾਰਲੀਮੈਂਟ ਦੇ ਵਿੱਚ ਚੱਕਣੀਆਂ ਚਾਹੀਦੀਆਂ। ਸੋ ਅੰਮ੍ਰਿਤਪਾਲ ਤੇ ਸਸਪੈਂਸ ਹਜੇ ਵੀ ਬਣਿਆ ਹੋਇਆ, ਪਰ ਦੂਜੇ ਪਾਸੇ ਉਹਨਾਂ ਦੇ ਜਿਹੜੇ ਸਾਥੀ ਹੈਗੇ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੇ ਉੱਤੇ ਜ਼ਰੂਰ ਇੱਕ ਸਾਲ ਦਾ ਵਾਧਾ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ ਹੈ।